ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur 786 channel ਵਿੱਚ ਤੁਹਾਡਾ ਸਵਾਗਤ ਆ। ਤੇ ਅੱਜ ਬਣਾਵਾਂਗੇ ਆਪਾਂ ਬਿਨਾਂ ਗੈਸ ਜਲਾਏ ਬ੍ਰੈਡ ਦੀ ਬਰਫੀ, ਤੇ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਬਣਾਵਾਂਗੇ। ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਤੁਸੀਂ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਚਲੋ ਫਿਰ ਆਪਾਂ ਬ੍ਰੈਡ ਦੀ ਬਰਫੀ ਬਣਾਉਣਾ ਸ਼ੁਰੂ ਕਰਦੇ ਹਾਂ। ਬ੍ਰੈਡਾਂ ਦੀ ਬਰਫੀ ਬਣਾਉਣ ਵਾਸਤੇ ਤੇ ਮੈਂ ਇੱਕ ਪੈਕਟ ਬ੍ਰੈਡ ਲੈਤੇ ਆ। ਬ੍ਰੈਡ ਜਿਹੜੇ 10 ਰੁਪਈਆਂ ਦਾ ਪੈਕਟ ਨਾਰਮਲੀ ਉਹੀ ਬ੍ਰੈਡ ਲੈਤੇ ਆ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਇਹਨਾਂ ਦੀਆਂ ਕੰਨੀਆਂ ਹਟਾ ਦਾਂਗੇ ਤੇ ਆਪਾਂ ਇੱਕ ਕੈਂਚੀ ਲੈ ਲਈਏ ਤੇ ਆਪਾਂ ਜਿਹੜੇ ਹੁਣ ਸਾਈਡਾਂ ਨਾ ਆਪਾਂ ਉਹ ਹਟਾ ਦਾਂਗੇ। ਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ, ਜਿਹੜੀ ਆਪਾਂ ਇਹ ਬਰਫੀ ਬਣਾਵਾਂਗੇ ਤੇ ਮੈਂ ਕਿਹੜੀਆਂ ਕਿਹੜੀਆਂ ਚੀਜ਼ਾਂ ਪਾ ਕੇ ਜਿਹੜੀ ਆਪਾਂ ਇਹ ਬਰਫੀ ਬਣਾਵਾਂਗੇ। ਤੇ ਇਸ ਤਰ੍ਹਾਂ ਆਪਾਂ ਸਾਰੇ ਬ੍ਰੈਡਾਂ ਦੀਆਂ ਜਿਹੜੀਆਂ ਸਾਈਡਾਂ ਲਾਹ ਦਾਂਗੇ ਤੇ ਰੱਖ ਦਾਂਗੇ ਪਲੇਟ 'ਚ। ਬ੍ਰੈਡਾਂ ਦੀਆਂ ਆਪਾਂ ਸਾਰੀਆਂ ਸਾਈਡਾਂ ਹਟਾ ਲਈਆਂ ਤੇ ਇੱਕ ਆਪਾਂ ਲੈ ਲਿਆ ਮਿਕਸੀ ਵਾਲਾ ਜੱਗ, ਤੇ ਆਪਾਂ ਹੁਣ ਇਹਨਾਂ ਦੇ ਇਸ ਤਰ੍ਹਾਂ ਪੀਸ ਕਰਕੇ ਮਿਕਸੀ ਵਾਲੇ ਜੱਗ 'ਚ ਪਾ ਦਾਂਗੇ। ਤੇ ਆਪਾਂ ਇਹਨਾਂ ਦਾ ਚੰਗੀ ਤਰ੍ਹਾਂ ਜਿਹੜਾ ਪਾਊਡਰ ਬਣਾ ਲਾਂਗੇ ਪੀਸ ਕੇ ਮਿਕਸੀ ਦੇ ਵਿੱਚ। ਹਾਂਜੀ, ਬ੍ਰੈਡਾਂ ਨੂੰ ਮਿਕਸੀ ਦੇ ਵਿੱਚ ਪੀਸ ਲਿਆ ਤੇ ਬਹੁਤ ਵਧੀਆ ਜਿਹੜਾ ਇਹਦਾ ਪਾਊਡਰ ਬਣ ਗਿਆ ਹੈਗਾ। ਤੇ ਹੁਣ ਆਪਾਂ ਇੱਕ ਲੈ ਲਾਂਗੇ ਬਰਤਨ, ਇੱਕ ਆਪਾਂ ਕੜਾਹੀ ਲੈ ਲਈਏ। ਹੁਣ ਸਾਰਾ ਪਾਊਡਰ ਆਪਾਂ ਕੜਾਹੀ ਦੇ ਵਿੱਚ ਕੱਢ ਦਾਂਗੇ। ਹੁਣ ਆਪਾਂ ਸਾਈਡ ਤੇ ਕਰ ਦਾਂਗੇ। ਇੱਕ ਛੋਟਾ ਜੱਗ ਲੈ ਲਿਆ ਮਿਕਸੀ ਵਾਲਾ, ਇੱਕ ਕੌਲੀ ਖੰਡ ਦੀ ਲੈ ਲਈ ਆ ਤੇ ਖੰਡ ਨੂੰ ਵੀ ਆਪਾਂ ਪੀਸ ਲਾਂਗੇ। ਹਾਂਜੀ, ਖੰਡ ਨੂੰ ਵੀ ਆਪਾਂ ਚੰਗੀ ਤਰ੍ਹਾਂ ਪੀਸ ਲਿਆ ਤੇ ਬਹੁਤ ਵਧੀਆ ਜਿਹੜੀ ਇਹ ਖੰਡ ਪੀਸੀ ਗਈ ਆ। ਤੇ ਹੁਣ ਆਪਾਂ ਬਣਾਵਾਂਗੇ ਬਰਫੀ। ਹਾਂਜੀ, ਆਪਾਂ ਬ੍ਰੈਡਾਂ ਦਾ ਪਾਊਡਰ ਲੈ ਲਿਆ ਤੇ ਬ੍ਰੈਡਾਂ ਦੇ ਪਾਊਡਰ ਵਿੱਚ ਆਪਾਂ ਪੀਸੀ ਹੋਈ ਖੰਡ ਪਾ ਦਾਂਗੇ। ਕੌਲੀ ਸੀ ਆਪਣੇ ਕੋਲੇ ਖੰਡ ਦੀ ਤੇ ਥੋੜ੍ਹੀ ਜਿਹੀ ਆਪਾਂ ਪਾਊਡਰ ਜਿਹੜਾ ਇਹ ਬਚਾ ਲਿਆ ਹੈਗਾ ਖੰਡ ਦਾ। ਇੱਕ ਪੈਕਟ ਮਿਲਕ ਪਾਊਡਰ ਦਾ, ਇਹਨੂੰ ਆਪਾਂ ਐਡ ਕਰਾਂਗੇ। ਇੱਕ ਕੌਲੀ ਨਾਰੀਅਲ ਦਾ ਬੂਰਾ। ਹੁਣ ਹੈਗਾ ਆਪਣੇ ਕੋਲੇ ਦੁੱਧ। ਦੁੱਧ ਨੂੰ ਉਬਾਲਿਆ ਹੋਇਆ ਤੇ ਹਲਕਾ ਜਿਹਾ ਇਹ ਠੰਡਾ ਹੋ ਗਿਆ, ਸਿਰਫ ਗੁਣਗੁਣਾ ਜਿਹਾ ਹੀ ਹੈਗਾ। ਤੇ ਦੁੱਧ ਦੀ ਥਾਂ ਤੇ ਤੁਸੀਂ ਮਲਾਈ ਵੀ ਪਾ ਸਕਦੇ ਹੋ। ਹੁਣ 2-3 ਚਮਚ ਜਿਹੜੇ ਆਪਾਂ ਦੁੱਧ ਦੇ ਪਾ ਦਾਂਗੇ। ਤੇ ਹੱਥ ਦੇ ਨਾਲ ਆਪਾਂ ਚੰਗੀ ਤਰ੍ਹਾਂ ਹੁਣ ਮਿਕਸ ਕਰ ਦਾਂਗੇ। ਬਿਨਾਂ ਅੱਗ ਮਚਾਏ ਜਿਹੜੀ ਇਹ ਬਰਫੀ ਆਪਾਂ ਬਣਾਵਾਂਗੇ ਤੇ ਬਹੁਤ ਵਧੀਆ ਬਣੂਗੀ। ਸਿਰਫ 5-10 ਮਿੰਟ ਹੀ ਲੱਗਦੇ ਹੈਗੇ ਬਰਫੀ ਬਣਾਉਣ ਤੇ। ਹਾਂਜੀ, ਸਾਰੇ ਸਮਾਨ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਮਿਕਸ ਕਰਤਾ ਹੈਗਾ ਤੇ ਬਰਫੀ ਬਣਾਉਣ ਵਾਸਤੇ ਜਿਹੜਾ ਇਹ ਮਿਕਸਰ ਪੂਰਾ ਰੈਡੀ ਆ। ਇੱਕ ਆਪਾਂ ਪਲੇਟ ਲੈ ਲਈਏ ਤੇ ਪਲੇਟ ਦੇ ਵਿੱਚ ਆਪਾਂ ਬਰਸ਼ ਦੇ ਨਾਲ ਤੇ ਥੋੜ੍ਹਾ ਜਿਹਾ ਘਿਓ ਲਾ ਦਾਂਗੇ।
ਘਿਓ ਨੂੰ ਆਪਾਂ ਪਲੇਟ ਦੇ ਵਿੱਚ ਲਾ ਤਾ ਤੇ ਹੁਣ ਆਪਾਂ ਸਾਰੀ ਬਰਫੀ ਇਹਦੇ ਵਿੱਚ ਪਾ ਦਾਂਗੇ। ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਇਹਨੂੰ ਫੈਲਾ ਦਾਂਗੇ। ਇਹਦੇ ਵਿੱਚ ਬਰਫੀ ਨੂੰ ਆਪਾਂ ਸੈੱਟ ਕਰਤਾ ਤੇ ਉੱਪਰ ਆਪਾਂ ਲਾ ਦਾਂਗੇ ਡਰਾਈ ਫਰੂਟ। ਤੁਸੀਂ ਚਾਂਦੀ ਦਾ ਵਰਕ ਵੀ ਲਾ ਸਕਦੇ ਹੋ, ਡਰਾਈ ਫਰੂਟ ਵੀ ਆਪਦੀ ਮਨਪਸੰਦ ਲਾ ਸਕਦੇ ਹੋ, ਉਹ ਤੁਹਾਡੀ ਇੱਛਾ। ਹਲਕਾ ਜਿਹਾ ਆਪਾਂ ਇਸ ਨਾਲ ਹੱਥ ਨਾਲ ਨਾ ਨੱਪ ਦਾਂਗੇ। ਹੁਣ 1 ਘੰਟੇ ਵਾਸਤੇ ਆਪਾਂ ਫਰਿੱਜ ਦੇ ਵਿੱਚ ਜਾਂ ਪੱਖੇ ਦੇ ਥੱਲੇ ਆਪਾਂ ਰੱਖ ਦਾਂਗੇ। ਹਾਂਜੀ, 1 ਘੰਟਾ ਆਪਾਂ ਫਰਿੱਜ ਦੇ ਵਿੱਚ ਰੱਖ ਕੇ ਤੇ ਬਰਫੀ ਨੂੰ ਚੰਗੀ ਤਰ੍ਹਾਂ ਸੁਕਾ ਲਿਆ ਤੇ ਹੁਣ ਆਪਾਂ ਇਹਦੇ ਪੀਸ ਕੱਟ ਕਰਾਂਗੇ। ਪੀਸ ਕੱਟ ਆਪਦੀ ਹਿਸਾਬ ਨਾਲ ਕਰਨੇ ਆ, ਜਿਸ ਹਿਸਾਬ ਨਾਲ ਤੁਸੀਂ ਪੀਸ ਕੱਟਣੇ ਆ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਜਿਹੜੀ ਇਹ ਬਰਫੀ ਬਣੀ ਹੈਗੀ ਆ ਤੇ ਬਿਨਾਂ ਜਿਹੜੀ ਅੱਗ ਤੋਂ ਆਪਾਂ ਇਹ ਬਰਫੀ ਬਣਾ ਕੇ ਤਿਆਰ ਕੀਤੀ। ਰੱਖ ਦਾਂਗੇ ਆਪਾਂ ਪਲੇਟ ਦੇ ਵਿੱਚ। ਹਾਂਜੀ, ਸਾਰੇ ਪੀਸ ਆਪਾਂ ਕੱਟ ਕੇ ਬਰਫੀ ਦੇ ਤੇ ਰੱਖ ਲਿਆ ਪਲੇਟ 'ਚ। ਤੁਸੀਂ ਦੇਖ ਸਕਦੇ ਕਿੰਨੀ ਵਧੀਆ ਜਿਹੜੀ ਇਹ ਬਰਫੀ ਬਣੀ ਹੈਗੀ ਆ ਤੇ ਤੁਹਾਨੂੰ ਇੱਕ ਪੀਸ ਮੈਂ ਤੋੜ ਕੇ ਵੀ ਦਿਖਾਉਣੀ ਹੈਗੀ, ਕਿੰਨੀ ਸੌਫਟ ਜਿਹੜੀ ਬਰਫੀ ਬਣੀ ਆ, ਤੁਸੀਂ ਦੇਖ ਸਕਦੇ ਹੋ। ਘਰ ਵਿੱਚ ਇਸ ਤਰੀਕੇ ਨਾਲ ਬਿਨਾਂ ਅੱਗ ਤੋਂ ਜਿਹੜੀ ਬਰਫੀ 5 ਮਿੰਟਾਂ ਵਿੱਚ ਬਣਾ ਕੇ ਤੁਸੀਂ ਤਿਆਰ ਕਰੋ। ਜ਼ਿਆਦਾ ਕੋਈ ਟਾਈਮ ਨਹੀਂ ਲੱਗਦਾ ਇਹ ਬਰਫੀ ਬਣਾਉਣ ਤੇ। ਜਦੋਂ ਤੁਹਾਡਾ ਮਿੱਠਾ ਖਾਣ ਨੂੰ ਜੀ ਕਰਦਾ, ਤੁਸੀਂ ਇਸ ਤਰ੍ਹਾਂ ਦੀ ਬਰਫੀ ਬਣਾ ਕੇ ਖਾ ਸਕਦੇ ਹੋ। ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਪਲੀਜ਼ ਰਿਕੁਐਸਟ ਹੈ ਕਿ ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੋਈ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.